ਲਓ ਜੀ, ਰੀਸਟਾਕ ਕਰ ਚੁੱਕਾ ਫੇਰ ਉਹੀ ਜੰਗਲੇ ਵਾਲਾ ਆਰਟੀਕਲ, ਪੂਰਾ ਫੁੱਲ ਜ਼ਿਆਦਾ ਟ੍ਰੈਂਡਿੰਗ 'ਚ ਹੈ। ਪਹਿਲਾਂ ਆਪਾਂ ਵੀਡੀਓ ਪਾਈ ਸੀ ਸਤਾਈ ਸੌ ਪਚਾਨਵੇਂ ਰੁਪਏ ਦੀ, ਉਹਦੇ ਦੇ ਦੁਪੱਟੇ ਤੇ ਹੈਂਡ ਵਰਕ ਨਹੀਂ ਸੀ। ਆਪਾਂ ਦੁਬਾਰੇ ਜਿਹੜਾ ਆਈਟਮ ਤਿਆਰ ਕਰਵਾਈ ਹੈ, ਇਹਦੇ ਆਪਾਂ ਦੁਪੱਟੇ ਤੇ ਵੀ ਹੈਂਡ ਵਰਕ ਕਰਵਾ ਦਿੱਤਾ ਜੀ। ਚੈੱਕ ਕਰ ਲਓ, ਸਾਰਾ ਟੋਟਲੀ ਦੁਪੱਟਾ ਹੈਂਡ ਵਰਕ ਦਾ ਹੀ ਸਾਰਾ, ਠੀਕ ਹੈ। ਨਾਲ ਆਣਗੇ ਬਾਟਮ ਵੀ ਹੈਂਡ ਵਰਕ ਤੇ ਨਾਲ ਆ ਜਾਊਗਾ ਜਿਹੜਾ ਬਾਜੂ ਦੇ ਵਰਕ, ਉਹ ਵੀ ਆਊਗਾ ਹੈਂਡ ਵਰਕ। ਤੇ ਰੇਟ ਹੈਗਾ ਜੀ ਉਨੱਤੀ ਸੌ ਪਚਾਨਵੇਂ ਰੁਪਏ। ਪਹਿਲਾਂ ਵਾਲੇ ਆਰਟੀਕਲ ਨਾਲੋਂ ਦੋ ਸੌ ਰੁਪਏ ਵੱਧ ਕੇ ਆਇਆ ਜੀ। ਉਹਦਾ ਕਾਰਨ ਇਹ ਹੈ ਕਿ ਇਹਦੇ ਹੈਂਡ ਵਰਕ ਆ ਚੁੱਕਿਆ। ਪਹਿਲਾਂ ਇਹਦੇ ਹੈਂਡ ਵਰਕ ਨਹੀਂ ਸੀਗਾ ਬਾਟਮ ਤੇ, ਬਾਹਾਂ ਤੇ, ਤੇ ਨਾ ਹੀ ਦੁਪੱਟੇ ਤੇ। ਚੈੱਕ ਕਰ ਲਓ, ਬਹੁਤ ਸੋਹਣਾ ਆਰਟੀਕਲ ਸਿਰਫ ਉਨੱਤੀ ਸੌ ਪਚਾਨਵੇਂ ਵਿੱਚ। ਕਿਤੇ ਵਿਕਦਾ ਪੰਜ ਹਜ਼ਾਰ ਦਾ, ਕਿਤੇ ਵਿਕਦਾ ਪਚਵੰਜਾ ਸੌ ਰੁਪਏ ਦਾ। ਕਲਰ ਸਾਡੇ ਕੋਲ ਆ ਚੁੱਕੇ ਨੇ ਬਹੁਤ ਸੋਹਣੇ। ਲਓ ਜੀ, ਕਲਰ ਚੈੱਕ ਕਰ ਲਓ। ਟੋਟਲੀ ਹੈਂਡ ਵਰਕ ਦਾ ਸੂਟ, ਪਹਿਲਾਂ ਨਾਲੋਂ ਕੰਮ ਕਰਵਾਤਾ ਜ਼ਿਆਦਾ, ਦੁਪੱਟਾ ਵੀ ਹੁਣ ਕਰਵਾਤਾ ਹੈਂਡ ਵਰਕ ਦਾ। ਪਹਿਲਾਂ ਦੁਪੱਟਾ ਹੈਂਡ ਵਰਕ ਦਾ ਨਹੀਂ ਸੀ। ਲਓ ਜੀ, ਹੁਣ ਦੁਪੱਟਾ ਚੈੱਕ ਕਰ ਲਓ, ਪਹਿਲਾਂ ਹੈਂਡ ਵਰਕ ਚੈੱਕ ਕਰ ਲਓ ਦੁਪੱਟੇ ਦੇ ਉੱਪਰ। ਕੱਲਾ ਕੱਲਾ ਪੀਸ ਹੈਂਡ ਵਰਕ ਕਰਵਾ ਚੁੱਕਾ ਦੁਪੱਟੇ ਦਾ। ਸੂਟ ਮਿਲਣਾ ਤੁਹਾਨੂੰ ਉਨੱਤੀ ਸੌ ਪਚਾਨਵੇਂ ਰੁਪਏ ਦਾ। ਕੋਈ ਚਾਰ ਹਜ਼ਾਰ ਨਹੀਂ ਲਾਉਣਾ, ਕੋਈ ਤੁਸੀਂ ਪੰਤਾਲੀ ਸੌ ਲਾਉਣਾ। ਕਲਰ ਮਿਲ ਜਾਣਗੇ ਤੁਹਾਨੂੰ ਪੰਜ। ਲਓ ਜੀ, ਲਿਮਟਿਡ ਸਟਾਕ ਹੈ, ਕਾਰੀਗਰ ਬਹੁਤ ਹੀ ਮੁਸ਼ਕਲ ਨਾਲ ਮਾਲ ਦੇ ਰਿਹਾ ਜੀ। ਮਾਲ ਤਿਆਰ ਹੀ ਨਹੀਂ ਹੋ ਰਿਹਾ, ਇੰਨੀ ਕੁ ਜ਼ਿਆਦਾ ਡਿਮਾਂਡ ਹੋਈ ਪਈ ਮਾਲ ਦੀ। ਚੈੱਕ ਕਰੋ ਡਿਜ਼ਾਈਨ, ਫੋਟੋ ਤੋਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਲਓ ਜੀ, ਸਿਰਫ ਉਨੱਤੀ ਸੌ ਪਚਾਨਵੇਂ ਰੁਪਏ ਚ ਜੰਗਲੇ ਵਾਲਾ heavy design, totally hand work, ਬਾਹਾਂ ਤੇ ਬਾਟਮ ਤੇ ਦੋਨਾਂ ਤੇ ਆਏਗਾ ਹੈਂਡ ਵਰਕ ਤੇ ਨਾਲ ਆਊਗਾ ਦੁਪੱਟਾ ਵੀ ਹੈਂਡ ਵਰਕ ਦਾ। ਸ਼ੀਸ਼ੇ ਦਾ ਪੂਰਾ ਜ਼ਿਆਦਾ ਕੰਮ ਹੋਇਆ ਹੋਇਆ ਸੂਟ ਉੱਪਰ। ਲਓ ਜੀ, ਚੈੱਕ ਕਰ ਲਓ ਆਰਟੀਕਲ। ਲਓ, ਪੂਰਾ ਫੁੱਲ ਹੈਵੀ ਦੁਪੱਟਾ, ਦੁਪੱਟੇ ਦੇ ਉੱਤੇ ਹੈਂਡ ਵਰਕ। ਇੱਕ ਕਲਰ ਆ ਚੁੱਕਾ ਹੀ ਹੋਰ। ਸਕਰੀਨਸ਼ਾਟ ਲੈ ਕੇ ਤੁਸੀਂ ਬੁੱਕ ਕਰਵਾ ਸਕਦੇ ਹੋ। ਲਿਮਟਿਡ ਸਟਾਕ ਆ, ਫੇਰ ਦੱਸ ਰਿਹਾ ਜੀ, ਲਿਮਟਿਡ ਸਟਾਕ ਆ ਭੈਣਾਂ ਮੇਰੀਆਂ ਵਾਸਤੇ। ਆਰਡਰ ਕਰ ਦਿਓ ਜਲਦੀ ਤੋਂ ਜਲਦੀ, ਸਿਰਫ ਉਨੱਤੀ ਸੌ ਪਚਾਨਵੇਂ ਰੁਪਏ ਦਾ ਸੂਟ। ਚੈੱਕ ਕਰ ਲਓ, ਪੂਰਾ ਫੁੱਲ ਹੈਵੀ ਕਰਵਾ ਚੁੱਕਾ ਜੀ। ਚੈੱਕ ਕਰ ਲਓ, ਦੇਖੋ, ਸਾਰਾ ਸੂਟ ਟੋਟਲੀ ਹੈਂਡ ਵਰਕ ਦਾ। ਅੱਗੇ ਪਹਿਲਾਂ ਵਾਲੇ ਪੀਸ ਨਾਲੋਂ ਵੀ ਜ਼ਿਆਦਾ ਹੈਂਡ ਵਰਕ ਕਰਵਾ ਚੁੱਕਿਆ। ਚੈੱਕ ਕਰ ਲਓ, ਬਾਟਮਾਂ ਤੇ ਹੈਂਡ ਵਰਕ ਸਾਰਾ, ਠੀਕ ਹੈ ਜੀ। ਨਾਲ ਆਊਗਾ ਬਾਹਾਂ ਤੇ ਹੈਂਡ ਵਰਕ। ਲਓ ਜੀ, ਬਾਹਾਂ ਤੇ ਹੈਂਡ ਵਰਕ, ਦੁਪੱਟਾ ਵੀ ਪੂਰਾ ਹੈਂਡ ਵਰਕ ਦਾ ਸਾਰਾ ਦੁਪੱਟਾ, ਸ਼ੀਸ਼ੇ ਦਾ ਕੰਮ ਹੋਇਆ ਦੁਪੱਟੇ ਉੱਪਰ ਬਹੁਤ ਸੋਹਣਾ, ਸਿਰਫ ਉਨੱਤੀ ਸੌ ਪਚਾਨਵੇਂ ਰੁਪਏ ਦੇ ਵਿੱਚ।